नौ साल को
स्कूल से स्कूल से आया था या कैसे?
आई स्कूल पेपर खत्म हुई गए। आय आय ददुआ।
ਤੇ ਟ੍ਰੇਨ ਆ ਰਹੀ ਸੀ ਆਪਣੇ ਅੰਮ੍ਰਿਤਸਰ ਤੋਂ ਨੰਗਲ ਡੈਮ ਵਾਲੀ ਟ੍ਰੇਨ ਆ, ਤੇ ਉਹਦੀ ਲਪੇਟ ਦੇ ਵਿੱਚ ਆ ਕੇ ਇਹਦੀ ਮੌਕੇ ਤੇ ਡੈਥ ਹੋ ਗਈ।
आ ददुआ मारे।
ਮੈਂ ਬੀ ਮਨਜੀਤ, ਤੁਸੀਂ ਦੇਖ ਰਹੇ ਹੋ City Home News. ਲੁਧਿਆਣੇ ਦੇ ਰੇਲਵੇ ਟਰੈਕ ਦੇ ਉੱਤੇ ਅੱਜ ਇੱਕ ਬਹੁਤ ਮੰਦਭਾਗੀ ਘਟਨਾ ਹੋਈ ਹੈ। ਇੱਕ ਬੱਚਾ ਜੋ ਪੰਜ ਛੇ ਸਾਲ ਦੀ ਉਮਰ ਸੀ, ਜੋ ਕਿ ਰੇਲਵੇ ਲਾਈਨਾਂ ਨੂੰ ਕ੍ਰਾਸ ਕਰਦੇ ਸਮੇਂ ਉਸ ਦੀ ਮੌਤ ਹੋ ਗਈ। ਟ੍ਰੇਨ ਜੋ ਕਿ ਅੰਮ੍ਰਿਤਸਰ ਨੰਗਲ ਤੋਂ ਆ ਰਹੀ ਸੀ, ਬੱਚੇ ਨੂੰ ਨਾ ਪਤਾ ਲੱਗਣ ਕਾਰਨ ਬੱਚਾ ਦੁਰਘਟਨਾਗ੍ਰਸਤ ਹੋ ਗਿਆ ਤੇ ਮੌਕੇ ਤੇ ਹੀ ਬੱਚੇ ਦੀ ਮੌਤ ਹੋ ਗਈ। ਹੁਣ ਗੱਲ ਕਰਦੇ ਹਾਂ ਪੁਲਿਸ ਮੁਲਾਜ਼ਮ ਦੇ ਨਾਲ, ਉਹਨਾਂ ਦਾ ਇਸ ਦੇ ਬਾਰੇ ਕੀ ਕਹਿਣਾ ਹੈ।
ਇਹ ਸਰ ਇੱਕ ਬੱਚਾ ਸੀ ਮਹੱਲਾ ਕੁੰਦਨਪੁਰੀ ਦਾ, ਸਾਨੂੰ ਜਿਹੜਾ ਪਤਾ ਲੱਗਿਆ ਹੈਗਾ। ਇਹ ਬਿਲਕੁਲ ਰੇਲਵੇ ਦੇ ਲਾਈਨਾਂ ਦੇ ਨਾਲ ਆ ਮਹੱਲਾ ਕੁੰਦਨਪੁਰੀ ਆਪਣਾ ਲੁਧਿਆਣੇ ਦਾ, ਤੇ ਉੱਥੇ ਦਾ ਬੱਚਾ ਸੀ। ਇਹਦੀ ਨੀਅਰ ਅਬਾਊਟ ਗਿਆਰਾਂ ਬਾਰਾਂ ਸਾਲ ਉਮਰ ਸੀਗੀ ਤੇ ਇਹ ਰੇਲਵੇ ਲਾਈਨਾਂ ਦੇ ਉੱਪਰ ਕ੍ਰਾਸ ਕਰਨ ਲੱਗਿਆ ਸੀ ਤੇ ਟ੍ਰੇਨ ਆ ਰਹੀ ਸੀ ਆਪਣੇ ਅੰਮ੍ਰਿਤਸਰ ਤੋਂ ਨੰਗਲ ਡੈਮ ਵਾਲੀ ਟ੍ਰੇਨ ਆ, ਤੇ ਉਹਦੀ ਲਪੇਟ ਦੇ ਵਿੱਚ ਆ ਕੇ ਇਹਦੀ ਮੌਕੇ ਤੇ ਡੈਥ ਹੋ ਗਈ।
ਓਕੇ, ਤੇ ਹੁਣ ਉਹਦੀ ਡੈੱਡ ਬੋਡੀ ਹਸਪੀਟਲ ਭੇਜ ਦਿੱਤੀ ਗਈ?
ਹਾਂਜੀ, ਹੁਣ ਉਹਦਾ ਹੁਣ ਦੇਖੋ ਉਹਦੀ ਹੁਣ ਸ਼ਨਾਖਤ ਆ ਗਈ ਸੀ, ਉਹਦੇ ਵਾਰਸ ਆ ਗਏ ਸੀ। ਮਹੱਲਾ ਕੁੰਦਨਪੁਰੀ ਬਿਲਕੁਲ ਰੇਲਵੇ ਲਾਈਨਾਂ ਦੇ ਨਾਲ ਆ, ਤੇ ਜਿਹੜੇ ਇਹ ਪ੍ਰਵਾਸੀ ਦਾ ਬੱਚਾ ਹੈਗਾ ਤੇ ਉਹ ਆ ਗਏ ਸੀਗੇ, ਤੇ ਬੱਚੇ ਦਾ ਨਾਮ ਸਾਨੂੰ ਫਿਲਹਾਲ ਸ਼ਿਵਾ ਪਤਾ ਲੱਗਾ ਹੈਗਾ, ਤੇ ਉਹਨਾਂ ਦੇ ਅ, ਜਿਹੜੇ ਬਿਆਨ ਦਰਜ ਕਰ ਰਹੇ ਆ। ਤੇ ਫਿਲਹਾਲ ਬੱਚੇ ਦੀ ਜਿਹੜੀ ਬਾਡੀ ਆ, ਸਮਾਂ ਬੇਗਾ ਹੋ ਗਿਆ, ਤੇ ਕੱਲ ਜਿਹੜੀ ਉਹਦਾ ਪੋਸਟਮਾਰਟਮ ਕਰਵਾ ਕੇ ਜੋ ਵੀ ਹੈ ਬੱਚੇ ਅੱਗੇ ਦੀ ਕਾਰਵਾਈ ਕਰਕੇ ਜਿਹੜੀ ਬਾਡੀ ਹੈ ਉਹਨਾਂ ਦੇ ਵਾਰਸਾਂ ਦੇ ਹਵਾਲੇ ਕਰ ਦਿੱਤੀ।